ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਰਾਬ ਪੀਣ ਵਾਲੇ ਜਰੂਰ ਸੁਣਨ। ਕੀ ਕਿਹਾ? ਸ਼ਰਾਬ ਪੀਣ ਵਾਲੇ ਜਰੂਰ ਸੁਣਨ। ਬੜੇ ਚਸਕੇ ਲਾ ਕੇ ਵੇਖ ਲਏ, ਬੜੀ ਪੀ ਕੇ ਵੇਖ ਲਈ, ਪਰ ਮਨ ਤ੍ਰਿਪਤਿਆ ਨਹੀਂ। ਆਪਾਂ ਵੀ ਲਾਏ ਆ, ਆਪਾਂ ਵੀ ਲਾਏ ਆ, ਪਰ ਮਨ ਤ੍ਰਿਪਤਿਆ ਨਹੀਂ। ਕੋਈ ਕਹਿੰਦਾ ਮੇਰੇ ਇੱਥੇ ਸਾੜ ਪੈਂਦਾ, ਇੱਥੇ ਕਿਤੇ। ਕੋਈ ਕਹਿੰਦਾ ਆਹ ਚੀਜ਼ ਬੜੀ ਭਾਰੀ ਜਿਹੀ ਮੇਰੀ ਹੋ ਗਈ ਆ। ਇਸ ਕਰਕੇ ਦਸ ਮਿੰਟ ਕੱਢ ਕੇ ਮੇਰੀ ਵੀਡੀਓ ਸੁਣੋ, ਗੱਲਾਂ ਬੜੀ ਕੀਮਤੀ ਆ। ਦਸ ਮਿੰਟ ਕੱਢ ਕੇ, ਸਿਰਫ ਦਸ ਮਿੰਟ। ਸ਼ਰਾਬ ਪੀਣ ਦਾ ਪਹਿਲਾ ਨੁਕਸਾਨ ਸਿਹਤ ਦਾ ਨੁਕਸਾਨ, ਸ਼ਰਾਬ ਪੀਣ ਦਾ ਦੂਜਾ ਨੁਕਸਾਨ ਪੈਸੇ ਦੀ ਬਰਬਾਦੀ, ਸ਼ਰਾਬ ਪੀਣ ਦਾ ਤੀਜਾ ਨੁਕਸਾਨ ਘਰ ਵਿੱਚ ਕਲੇਸ਼, ਲੜਾਈ। ਤੇ ਕਈ ਤੇ ਸ਼ਰਾਬ ਪੀ ਗਾਲਾਂ ਹੀ ਕੱਢੀ ਜਾਂਦੇ ਆ। ਤੇ ਕਿਸੇ ਦੇ ਘਰ ਵਿੱਚ ਵੀ ਲੜਾਈ ਹੋਣੀ ਹੁੰਦੀ ਆ ਕਿ ਲੈ ਅੱਜ ਪ੍ਰਾਹੁਣੇ ਆ ਗਏ, ਅੱਜ ਪੰਦਰਾਂ ਸੌ ਰੁਪਇਆ ਲੱਗ ਗਿਆ ਮੇਰਾ, ਕੋਈ ਆਂਹਦਾ ਮੇਰਾ ਤਿੰਨ ਹਜ਼ਾਰ ਲੱਗ ਗਿਆ। ਤੇ ਪੈਸੇ ਪਤਾ ਨਹੀਂ ਜਾਂਦੇ ਕਿੱਧਰ ਆ, ਜਾਂਦੇ ਸ਼ਰਾਬ 'ਚ ਹੀ, ਹੋਰ ਕਿੱਧਰ ਜਾਂਦੇ ਆ। ਹੁਣ ਆਪਾਂ ਗੱਲ ਕਰਦੇ ਆ ਗੁਰੂ ਗ੍ਰੰਥ ਸਾਹਿਬ ਅੰਗ ਨੰਬਰ ਤਿੰਨ ਸੌ ਸੱਠ। ਅੰਗ ਨੰਬਰ ਤਾਂ ਦੱਸਿਆ ਵੀ ਕੋਈ ਪੜ੍ਹ ਕੇ ਵੇਖ ਸਕਦਾ ਆਪ। ਤੇ ਤਿੰਨ ਸੌ ਸੱਠ ਅੰਗ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਉਹਦੇ ਵਿੱਚ ਮਹਾਰਾਜ ਸ਼ਰਾਬ ਕੱਢਣੀ ਦੱਸਦੇ ਆ। ਹੁਣ ਆਪਾਂ ਨੇ ਕੱਢਦੇ ਆ ਦੇਸੀ ਗੁੜ ਪਾ ਲਿਆ, ਛੁਹਾਰੇ ਪਾ ਲਏ, ਫਲ ਪਾ ਲਿਆ, ਤੇ ਮਹਾਰਾਜ ਵੀ ਦੱਸਦੇ ਆ ਸ਼ਰਾਬ ਕੱਢਣੀ। ਆਓ ਆਪਾਂ ਕਰਦੇ ਆਂ ਗੱਲ। ਪਹਿਲਾਂ ਆਪਾਂ ਸ਼ਬਦ ਉਚਾਰ ਲਈਏ ਗੁਰੂ ਨਾਨਕ ਪਾਤਸ਼ਾਹ ਜੀ ਦਾ। ਮਹਾਰਾਜ ਕਹਿੰਦੇ, ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਪਾਠੀ ਪ੍ਰੇਮ ਪਵਨ ਕਾ ਪੋਚਾ, ਇਤ ਰਸ ਅਮਿਓ ਚਵਾਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੋ, ਸਹਿਜ ਰੰਗ ਰਚ ਰਹਿਆ। ਅਹਨਿਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਅਹਨਿਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਹੁਣ ਆਪਾਂ ਗੱਲ ਕਰਦੇ ਹਾਂ ਸ਼ਬਦ ਦੀ ਵਿਆਖਿਆ ਦੀ। ਮਹਾਰਾਜ ਕਹਿੰਦੇ ਗੁੜ ਚਾਹੀਦਾ ਵਾ, ਜਿਵੇਂ ਸ਼ਰਾਬ ਕੱਢਦੇ ਨਾ, ਜਿਹੜੇ ਸ਼ਰਾਬ ਕੱਢਣ ਵਾਲੇ ਆ ਉਹਨਾਂ ਨੂੰ ਪਤਾ ਹੋਊਗਾ ਕਿ ਸ਼ਰਾਬ ਕੱਢਣ ਵਾਸਤੇ ਗੁੜ ਚਾਹੀਦਾ। ਮਹਾਰਾਜ ਕਹਿੰਦੇ ਆ, ਗੁੜ ਕਰ ਗਿਆਨ ਧਿਆਨ ਕਰ ਧਾਵੈ। ਗੁੜ ਚਾਹੀਦਾ ਵਾ ਤੈਨੂੰ ਗਿਆਨ ਦਾ, ਗਿਆਨ ਦਾ ਗੁੜ ਪੈ ਗਿਆ। ਧਿਆਨ ਕਰ ਧਾਵੈ, ਤੇ ਗਿਆਨ ਦੇ ਵਿੱਚ ਲਾਉਣਾ ਧਿਆਨ। ਕਰ ਕਰਨੀ ਕਸ ਪਾਈਐ। ਮਹਾਰਾਜ ਕਹਿੰਦੇ ਆ ਕਿ ਤੂੰ ਛੱਕ ਪਾਉਣਾ ਵਾ, ਸ਼ਰਾਬ ਕੱਢਣ ਵਾਲੇ ਛੱਕ ਪਾਉਂਦੇ ਆ ਉਹਨੂੰ ਗੁੜ ਨੂੰ ਗਾਲਣ ਵਾਸਤੇ। ਮਹਾਰਾਜ ਕਹਿੰਦੇ ਤੂੰ ਛੱਕ ਕਾਹਦਾ ਪਾਉਣਾ ਵਾ? ਕਰਨੀ ਦਾ। ਕਰਨੀ ਮਤਲਬ ਚੰਗੇ ਕਰਮ ਕਰਨੇ ਆ, ਤੇਰਾ ਮਤਲਬ ਇਹ ਛੱਕ ਪੈ ਗਿਆ। ਚੰਗੇ ਕਰਮ, ਅੱਖਾਂ ਮਾੜਾ ਨਾ ਵੇਖਣ, ਠੱਗੀਆਂ ਨਾ ਮਾਰੀਏ, ਗਾਲਾਂ ਨਾ ਕੱਢੀਏ, ਕਿਸੇ ਨਾਲ ਲੜਾਈ ਝਗੜਾ ਨਾ ਕਰੀਏ। ਮਹਾਰਾਜ ਕਹਿੰਦੇ ਚੰਗੇ ਕਰਮ ਕਰਨੇ ਆ, ਕਹਿਣ ਦਾ ਮਤਲਬ। ਮਹਾਰਾਜ ਕਹਿੰਦੇ ਇਹ ਤੇਰਾ ਛੱਕ ਪੈ ਗਿਆ। ਅੱਗੇ ਮਹਾਰਾਜ ਕਹਿੰਦੇ ਆ, ਪਾਠੀ ਪ੍ਰੇਮ ਪਵਨ ਕਾ ਪੋਚਾ, ਇਤ ਰਸ ਅਮਿਓ ਚਵਾਈਐ।
ਫਿਰ ਸ਼ਰਾਬ ਪੀਣ ਵਾਲਿਆਂ ਨੂੰ ਭੱਠੀ ਚਾਹੀਦੀ ਆ ਜੀ। ਮਹਾਰਾਜ ਕਹਿੰਦੇ ਤੂੰ ਭੱਠੀ ਬਣਾ ਆਪਣੇ ਸਰੀਰ ਨੂੰ, ਸਰੀਰ ਨੂੰ ਭੱਠੀ ਬਣਾਇਆ। ਪਾਠੀ ਭਵਨ ਪ੍ਰੇਮ ਕਾ ਪੋਚਾ, ਜਿਹੜਾ ਉੱਤੇ ਪੋਚਾ ਮਾਰਦੇ ਨਾ, ਮਤਲਬ ਉਹ ਭੱਠੀ ਜਦੋਂ ਲਾਉਂਦੇ ਆ, ਉੱਤੇ ਪੋਚਾ ਮਾਰਦੇ ਮਿੱਟੀ ਦਾ। ਮਹਾਰਾਜ ਕਹਿੰਦੇ ਤੂੰ ਪੋਚਾ ਕਿਹਦਾ ਬਣਾਉਣਾ? ਪ੍ਰੇਮ ਦਾ। ਪ੍ਰੇਮ ਕਰਨਾ, ਪ੍ਰੇਮ ਦਾ ਮਤਲਬ ਪਿਆਰ, ਵੀ ਪਿਆਰ ਕਰਨਾ ਵਾ, ਹਰ ਇੱਕ ਨੂੰ ਪਿਆਰ ਕਰਨਾ, ਹਰ ਹਰ ਇੱਕ ਦੇ ਵਿੱਚ ਪਰਮਾਤਮਾ ਵੇਖਣਾ, ਰੱਬ ਵੇਖਣਾ ਵਾ। ਪਾਠੀ ਪ੍ਰੇਮ, ਭੱਠੀ ਹੋ ਗਈ ਤੇਰਾ ਸਰੀਰ ਤੇ ਪ੍ਰੇਮ ਦਾ ਉੱਤੇ ਵੱਜ ਗਿਆ ਪੋਚਾ। ਪਾਠੀ ਪ੍ਰੇਮ ਭਵਨ ਕਾ ਪੋਚਾ, ਇਤ ਰਸ ਅਮਿਓ ਚਵਾਈਏ। ਫਿਰ ਮਹਾਰਾਜ ਕਹਿੰਦੇ ਆ ਕਿ ਜਦੋਂ ਉਹ ਬੂੰਦ ਬੂੰਦ ਡਿੱਗਦੀ ਆ ਨਾ, ਇਦਾਂ ਤੇਰੇ ਅੰਦਰ ਨਾਮ ਦੀ ਬੂੰਦ ਡਿੱਗੂਗੀ, ਨਾਮ ਦੇ ਰਸ ਦੀ ਬੂੰਦ ਡਿੱਗੂਗੀ। ਇਤ ਰਸ ਅਮਿਓ ਚਵਾਈਐ। ਅੱਗੇ ਮਹਾਰਾਜ ਕਹਿੰਦੇ ਆ, ਬਾਬਾ ਮਨ ਮਤਵਾਰੋ ਨਾਮ ਰਸ ਪੀਵੋ, ਸਹਿਜ ਰੰਗ ਰਚ ਰਹਿਆ। ਬਾਬਾ, ਸੁਣੋ ਲੋਕੋ, ਕਹਿੰਦੇ ਨਾਮ ਦਾ ਨਸ਼ਾ ਕਰੋ। ਬਾਬਾ ਮਨ ਮਤਵਾਰੋ ਨਾਮ ਰਸ ਪੀਵੋ, ਸਹਿਜ ਰੰਗ ਰਚ ਰਹਿਆ। ਕਹਿੰਦੇ ਫਿਰ ਤੇਰੇ ਸਦਾ ਹੀ ਸਹਿਜ ਬਣਿਆ ਰਹੂਗਾ, ਤੈਨੂੰ ਸਕੂਨ ਬਣਿਆ ਰਹੂਗਾ, ਤੇਰੇ ਅੰਦਰ ਆਨੰਦ ਜਿਹਾ ਬਣਿਆ ਰਹੂਗਾ। ਅੱਗੇ ਮਹਾਰਾਜ ਕਹਿੰਦੇ ਆ, ਅਹਨਿਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਮਹਾਰਾਜ ਕਹਿੰਦੇ ਫਿਰ ਐਸਾ ਨਾਮ ਦਾ ਨਸ਼ਾ ਚੜੂਗਾ ਜਿਹੜਾ ਤੈਨੂੰ ਦਿਨ ਰਾਤ ਹੀ ਚੜਿਆ ਰਹੂਗਾ ਤੇ ਹਰ ਵੇਲੇ ਤੂੰ ਸਰੂਰ 'ਚ ਰਹੇਗਾ। ਇਸ ਕਰਕੇ ਮਹਾਰਾਜ ਕਹਿੰਦੇ ਨਾਮ ਦਾ ਨਸ਼ਾ ਕਰੋ, ਤੇ ਨਾਮ ਦਾ ਨਸ਼ਾ ਕਰਨ ਵਾਲੇ ਜਿਹੜੇ ਹੁੰਦੇ ਆ, ਉਹ ਤੁਹਾਨੂੰ ਕੋਈ ਟਾਵੇਂ ਟਾਵੇਂ ਲੱਭਣਗੇ, ਪਰ ਹੈ ਔਖਾ ਆ, ਕਿਉਂਕਿ ਇਹਦੇ ਵਾਸਤੇ ਚੰਗੇ ਕਰਮ ਕਰਨੇ ਪੈਣੇ ਆ। ਨਾਮ ਦਾ ਨਸ਼ਾ ਜੇ ਤੁਸੀਂ ਕਰਨਾ ਵਾ ਤੇ ਚੰਗੇ ਕਰਮ ਕਰਨੇ ਪੈਣੇ ਆ। ਜੇ ਮਾੜੇ ਕਰਮ ਕਰੋਗੇ ਤੇ ਸੁਭਾਵਿਕ ਹੀ ਗੱਲ ਆ ਕਿ ਆਪਾਂ ਮਨ ਦੀ ਸ਼ਾਂਤੀ ਨਹੀਂ ਮਿਲੂਗੀ। ਇਸ ਕਰਕੇ ਆਪਾਂ ਹੋਰ ਵੀ ਅੱਗੇ ਵੀਡੀਓ ਦੇ ਵਿੱਚ ਗੱਲ ਕਰਾਂਗੇ, ਕੋਈ ਖੋਜ ਕੇ ਲਿਆਵਾਂਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ, ਉਹਦੀ ਵਿਚਾਰ ਕਰਾਂਗੇ। ਤੇ ਹੁਣ ਦਿਓ ਆਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।